ਓ ਹਾਂ ਵੀ ਚੰਡੀਗੜ੍ਹ ਵਾਲਿਓ, ਕਿਵੇਂ ਹੋ ਜੇ? ਟੁੱਟੀਆਂ ਫੁੱਟੀਆਂ ਸੜਕਾਂ ਤੋਂ ਦੀ ਹੁੰਦੇ ਹੋਏ ਕਸਟਮਰ ਦੀ ਲੋਕੇਸ਼ਨ ਤੇ ਪਹੁੰਚ ਗਏ। ਇੱਥੋਂ ਕਰੀਏ ਪਹਿਲੀ ਪਿਕਅਪ ਤੇ ਚੱਲੀਏ ਸੈਕਟਰ 34। ਪੰਜਾਬ ਸਰਕਾਰ ਵੀ ਘੱਟ ਨਹੀਂ, ਕਹਿੰਦੇ ਅਸੀਂ ਵੀ ਕਿਸੇ ਨਾਲੋਂ ਪਿੱਛੇ ਨਹੀਂ ਦਬਦੇ, ਟੈਂਕਰ ਨਾਲ ਹੀ ਚੋਬਰ ਪਾਣੀ ਦੇਣ ਲੱਗੇ ਹੋਏ ਨੇ। 299 ਰੁਪਏ ਲੈ ਕੇ 34 ਸੈਕਟਰ ਕਰਤਾ ਕਸਟਮਰ ਡ੍ਰੌਪ। ਬੱਬਰ ਸ਼ੇਰ ਨੂੰ ਲੱਗਿਆ ਹੀ ਪਿਆਸ ਤੇ ਇੱਥੋਂ ਇਹਦਾ ਗਲਾ ਗਿੱਲਾ ਕਰਾਈਏ ਤੇ ਫੇਰ ਕੰਮ ਦੀ ਬਣਾਉਣੇ ਆ ਰੇਲ। ਕਈ ਵਾਰ ਤਾਂ ਕੰਪਨੀ ਵਧੀਆ ਕੰਮ ਕਰ ਦਿੰਦੀ ਆ। ਬੱਬਰ ਸ਼ੇਰ ਨੂੰ ਖੁਰਾਕ ਖਵਾ ਰਹੇ ਸੀ ਤੇ 34 ਸੈਕਟਰ ਤੋਂ ਸਾਹਮਣੇ ਤੋਂ ਹੀ ਰਾਈਡ ਮਿਲ ਗਈ ਵਾ। ਕਸਟਮਰ ਨੂੰ ਕਰ ਲਿਆ ਪਿਕ ਤੇ ਗੱਡੀ ਖਿੱਚਤੀ ਖਰੜ ਵੱਲ ਨੂੰ। 240 ਰੁਪਏ ਲੈ ਕੇ ਕਰਤਾ ਕਸਟਮਰ ਡ੍ਰੌਪ। ਇਦਾਂ ਹੀ ਫਿਰ ਕੰਮ ਦੀ ਆਪਾਂ ਰੇਲ ਬਣਾਉਂਦੇ ਰਹੇ, ਲੱਗੇ ਰਹੇ, ਲੱਗੇ ਰਹੇ, ਲੱਗੇ ਰਹੇ ਤੇ 290 ਤੇ 300 ਰੁਪਏ ਦੀਆਂ ਰਾਈਡਾਂ ਲਾਈਆਂ ਤੇ ਪਹੁੰਚ ਗਏ ਪੀਜੀਆਈ। ਬਾਬਿਓ, ਇੱਥੇ ਚੈੱਕ ਕਰੋ ਯਾਰ, ਪੇਸ਼ੈਂਟ ਕਿੰਨੇ ਜ਼ਿਆਦੇ ਨੇਗੇ, ਜਿਹੜੇ ਨਾਲ ਦੇ ਨੇ ਵਿਚਾਰੇ ਕਿੰਨਾ ਸਰਵਾਈਵ ਕਰਦੇ ਨੇ। ਉਹ ਦੇਖੋ, ਠੰਡ ਦੇ ਵਿੱਚ ਹੀ ਇਦਾਂ ਹੀ ਪਏ ਨੇਗੇ ਸ਼ੈੱਡਾਂ ਥੱਲੇ। ਪੀਜੀਆਈ ਤੋਂ ਰਾਈਡ ਪੈ ਗਈ ਖਰੜ ਦੀ ਤੇ ਗੱਡੀ ਫੇਰ ਆਪਾਂ ਖਿੱਚਤੀ ਖਰੜ ਵੱਲ ਨੂੰ। ਲੋ ਜੀ, ਇਹ ਵੀ ਰਾਈਡ ਕਰਤੀ ਕੰਪਲੀਟ, ਖਰੜ ਕਰਤੀ ਕਸਟਮਰ ਦੀ ਡ੍ਰੌਪਿੰਗ। 286 ਤੇ 250 ਦੀਆਂ ਦੋ ਕੁ ਰਾਈਡਾਂ ਹੋਰ ਲਾਈਆਂ ਤੇ ਲਾਸਟ ਰਾਈਡ ਕਰਤੀ ਖਰੜ ਬੱਸ ਸਟੈਂਡ ਡ੍ਰੌਪ ਤੇ ਚੱਲੀਏ ਘਰ ਨੂੰ। ਅੱਜ ਦਾ ਟਾਰਗੇਟ ਕਰ ਲਿਆ ਕੰਪਲੀਟ। ਜੇ ਵੀਡੀਓ ਵਧੀਆ ਲੱਗੀ ਤਾਂ ਜਾਂਦੇ ਆਂਦੇ ਫੋਲੋ ਤੇ ਲਾਈਕ ਜਰੂਰ ਕਰ ਲਿਓ ਜੇ। ਬਾਕੀ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ ਕੱਲ ਨੂੰ। ਲਵ you truck ਭਰ ਕੇ।